ਇਹ ਵੀਡੀਓ ਉਹ ਭਰਾਵਾਂ ਵਾਸਤੇ ਆ, ਕਈ ਵਾਰੀ ਜਿਨ੍ਹਾਂ ਨਾਲ ਮਾੜਾ ਮੋਟਾ ਇਹ ਧੋਖਾ ਹੁੰਦਾ ਉਮਰ ਦਾ, ਪਸ਼ੂ ਦੀ ਉਮਰ ਲੁਕੋ ਲੈਂਦੇ ਆ ਨੇ ਵਿੱਚ ਭਰਾ। ਕਈ ਵਾਰੀ ਤੁਸੀਂ ਕੱਟੀ ਲੈਣੀ ਆ, ਵੱਛੀ ਲੈਣੀ ਆ, ਹੁੰਦੀ ਉਹ ਦੋ ਸਾਲ ਦੀ ਆ, ਢਾਈ ਸਾਲ ਦੀ ਆ, ਪੱਕੀਆਂ ਹੋਈਆਂ ਪਈਆਂ ਹੁੰਦੀਆਂ, ਕਈ ਵਾਰੀ ਰਹਿੰਦੀਆਂ ਨਹੀਂ। ਅਗਲਾ ਕਹਿੰਦਾ ਬਈ ਇਹ ਤਾਂ ਡੇਢ ਸਾਲ ਦੀ ਆ, ਕਿਉਂਕਿ ਉਹਨਾਂ ਨੇ ਵੇਚਣੀ ਹੁੰਦੀ ਆ, ਉਹ ਤਾਂ ਤੁਹਾਨੂੰ ਕਹੂਗਾ। ਦੰਦਾਂ ਤੋਂ ਪਸ਼ੂ ਦੀ ਉਮਰ ਦਾ ਕਿਵੇਂ ਪਤਾ ਕਰਨਾ ਬਾਈ, ਉਹ ਮੈਂ ਤੁਹਾਨੂੰ ਦੱਸਦਾ, ਜਿੰਨਾ ਕੁ ਆਪਾਂ ਨੂੰ ਪਤਾ ਤੁਹਾਨੂੰ ਓਨਾ ਦੱਸ ਦਾਂਗੇ। ਅੱਜ ਤੋਂ ਬਾਅਦ ਜਿਹੜੇ ਭਰਾ ਨੇ ਖਰੀਦਣੀ ਆ, ਦੰਦ ਜ਼ਰੂਰ ਦੇਖਿਓ, ਕੱਟੀ ਵੱਛੀ ਖਰੀਦਣੀ ਨਾ ਸਪੈਸ਼ਲ, ਜਾਂ ਕਈ ਵਾਰੀ ਮੱਝਾਂ ਝੋਟੀਆਂ ਵੀ ਖਰੀਦਣੀਆਂ। ਕਈ ਵਾਰੀ ਅਗਲਾ ਕਹਿੰਦਾ ਪਹਿਲਣ ਆ ਜੀ ਸਾਡੀ ਝੋਟੀ ਆ, ਕਿ ਆਹ ਪਹਿਲਣ ਸੂਈ ਆ, ਦੰਦਾਂ 'ਚ ਉਹ ਪੂਰੀ ਹੋਈ ਪਈ ਹੁੰਦੀ ਆ, ਚਾਰ ਦੰਦ, ਛੇ ਦੰਦ, ਉਹ ਪਹਿਲਾ ਸੂਆ ਸੂਈ ਸਮਝ ਲਓ ਦੂਜੇ ਤੀਜੇ ਦੇ ਬਰਾਬਰ ਹੀ ਆ। ਮੇਲਿਆਂ 'ਚ ਦੰਦਾਂ ਦੇ ਹਿਸਾਬ ਨਾਲ ਲੜਾਉਂਦੇ ਆ। ਅੱਜ ਚਲੋ ਬਾਹਲਾ ਲੰਬਾ ਨਹੀਂ ਕੰਮ ਕਰਦੇ, ਜਿਹੜੇ ਬਾਈਆਂ ਨੂੰ ਤਾਂ ਦੰਦਾਂ ਤੋਂ ਉਮਰ ਦਾ ਪਤਾ ਚਾਹੋ ਉਹਦੀ ਉਹ ਵੀਡੀਓ ਨਾ ਦੇਖਿਓ, ਜਿਹੜੇ ਮੇਰੇ ਭਰਾਵਾਂ ਨੂੰ ਨਹੀਂ ਪਤਾ ਉਹ ਦੇਖ ਲਿਓ ਤਾਂ ਕਿ ਤੁਹਾਡੇ ਨਾਲ ਧੋਖਾ ਨਾ ਹੋਵੇ। ਜਿਹੜੇ ਤਾਂ ਪਸ਼ੂ ਦੇ ਹੁੰਦੇ ਆ ਅੱਠ ਦੰਦ ਹੁੰਦੇ ਆ ਹੇਠਾਂ ਹੀ, ਅੱਠੇ ਦੰਦਾਂ ਤੋਂ ਖੀਰੇ ਹੁੰਦੇ ਆ ਜਦੋਂ ਵੀਰੇ ਬੱਚੇ, ਦੋ ਸਾਲ ਤੱਕ ਇਹ ਅੱਠ ਦੇ ਅੱਠ ਦੰਦ ਬਰਾਬਰ ਰਹਿੰਦੇ ਆ। ਬਹਿ ਜਾ ਪੁੱਤ। ਕਿਉਂ ਜਿਹੜੇ ਅੱਠ ਦੰਦ ਆ ਇਹ ਨਾ ਖੀਰਾ ਰਹੂਗਾ ਪਸ਼ੂ, ਦੋ ਸਾਲਾਂ ਤੱਕ ਇਹ ਅੱਠ ਦੇ ਅੱਠ ਦੰਦ ਰਹਿਣਗੇ ਬਰਾਬਰ। ਜਿਵੇਂ ਆਪਾਂ ਕਹਿ ਦਈਏ ਐ ਉਂਗਲਾਂ ਬਰਾਬਰ ਕਰਦਾ ਨਾ ਮੈਂ ਐ, ਇਹ ਬਰਾਬਰ ਆ। ਜਿੱਦੇ ਬਾਈ ਜੀ ਪਸ਼ੂ ਨੇ ਵਿਚਾਲੜਲੇ ਦੋ ਦੰਦ ਸਿੱਟੂਗਾ ਪਸ਼ੂ, ਅੱਠਾਂ ਚੋਂ ਤੁਸੀਂ ਵਿਚਾਲੋਂ ਲਿਆਇਓ, ਤਿੰਨ ਉਧਰ ਛੱਡ ਦਿਓ, ਤਿੰਨ ਉਧਰ, ਵਿਚਾਲੜਲੇ ਜਿਹੜੇ ਦੋ ਦੰਦ ਆ ਜਾਣਗੇ ਉਹ ਸਿੱਟ ਤੇ ਬਰਾਬਰ ਆ ਗਏ। ਦੋ ਤੋਂ ਲੈ ਕੇ ਢਾਈ ਸਾਲਾਂ ਦੇ ਵਿੱਚ ਪਸ਼ੂ ਦੋ ਦੰਦ ਹੋ ਜਾਂਦਾ। ਕਦੇ ਵੀ ਤੁਸੀਂ ਕੱਟੀ ਵੱਛੀ ਖਰੀਦੋਗੇ ਜ਼ਰੂਰ ਚੈੱਕ ਕਰਿਓ ਵੀ ਕਿੰਨੀ ਉਮਰ ਦੀ ਆ, ਪਹਿਲਾਂ ਅਗਲੇ ਤੋਂ ਪੁੱਛ ਲਿਓ, ਬਾਅਦ ਚ ਤੁਸੀਂ ਦੰਦ ਪੱਟ ਲਿਓ, ਅਗਲੇ ਦਾ ਗੱਪ ਸੱਚ ਉੱਥੇ ਹੀ ਨਿਕਲ ਜੂ। ਫੇਰ ਜਦੋਂ ਪਸ਼ੂ ਨੇ ਚਾਰ ਦੰਦ ਹੋਣਾ, ਕਈ ਵਾਰੀ ਚਾਰ ਦੰਦ ਵੀ ਕੱਟੀਆਂ ਭਰਾ ਲਿਆਏ ਆ, ਬਹੁਤ ਬਾਈ ਕਹਿੰਦੇ ਆ ਯਾਰ ਸਾਨੂੰ ਤਾਂ ਇੰਨੀ, ਫਿਰ ਮੈਂ ਕਿਹਾ ਬਾਈ ਜਿਹੜਾ ਚੱਲ ਹੋ ਗਿਆ ਹੋ ਗਿਆ, ਆਪਦੀ ਸੰਭਾਲ ਕਰ ਲੈ, ਰਹਿ ਜੂਗੀ ਔਖਾ ਸੌਖਾ ਮੱਥਾ ਮਾਰ ਲਓ। ਹੁਣ ਚਾਰ ਦੰਦ ਜਿਹੜਾ ਪਸ਼ੂ ਆ ਨਾ ਵੀਰੇ, ਉਹ ਹੋ ਜਾਂਦਾ ਢਾਈ ਸਾਲਾਂ ਤੋਂ ਲੈ ਕੇ ਸਾਢੇ ਤਿੰਨ ਸਾਲ ਦਾ ਚਾਰ ਦੰਦ ਪਸ਼ੂ ਹੋ ਜਾਂਦਾ। ਵੱਛੀ ਆ ਚਾਹ ਉਹਦੀ ਕੱਟੀ ਆ।
ਇਸ ਤਰ੍ਹਾਂ ਬਾਈ ਦੰਦਾਂ ਤੋਂ ਤੁਸੀਂ ਦੇਖ ਕੇ ਪਸ਼ੂ ਦੀ ਉਮਰ ਦਾ ਅੰਦਾਜ਼ਾ ਲਾ ਸਕਦੇ ਹੋ। ਐਵੇਂ ਕਿਸੇ ਦੇ ਪਿੱਛੇ ਲੱਗ ਕੇ ਨਾ ਤੁਸੀਂ ਲੈ ਲਿਆ ਕਰੋ ਵੀ ਜੇ ਅਗਲੇ ਨੇ ਕਹਿਤਾ ਤਾਂ ਡੇਢ ਸਾਲ ਦੀ ਹੈ ਤਾਂ ਡੇਢ ਦੀ ਆ, ਦੰਦ ਦੇਖਦੇ ਨਹੀਂ, ਫਿਰ ਪਛਤਾਉਂਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ ਬਾਈ, ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ ਵੀਰੇ। ਧੰਨਵਾਦ, ਸਤਿ ਸ਼੍ਰੀ ਅਕਾਲ ਜਿਹੜੇ ਭਰਾਵਾਂ ਨੇ ਵੀਡੀਓ ਦੇਖੀ।